ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਵਾਂਗੇ ਬਸੰਤ ਪੰਚਮੀ ਲਈ ਸਪੈਸ਼ਲ ਬੇਸਣ ਦਾ ਦਾਣੇਦਾਰ ਕੜਾਹ। ਤੁਸੀਂ ਵੀ ਇੱਕ ਵਾਰ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਿਓ। ਸਭ ਤੋਂ ਪਹਿਲਾਂ ਅਸੀਂ ਚਾਸ਼ਨੀ ਬਣਾਵਾਂਗੇ। ਤੁਸੀਂ ਕੋਈ ਵੀ ਕੱਪ ਜਾਂ ਕਟੋਰੀ ਸੈੱਟ ਕਰ ਲੈਣੀ ਹੈ। 1.5 ਕੌਲੀ ਅਸੀਂ ਪਾਣੀ ਦੀ ਪਾਵਾਂਗੇ ਤੇ ਪੌਣੀ ਕੌਲੀ ਇਹਦੇ ਵਿੱਚ ਅਸੀਂ ਚੀਨੀ ਦੀ ਪਾ ਲਵਾਂਗੇ। ਤੇ ਥੋੜ੍ਹਾ ਜਿਹਾ ਇਹਦੇ ਵਿੱਚ ਅਸੀਂ ਫੂਡ ਕਲਰ ਐਡ ਕਰਾਂਗੇ, ਯੈਲੋ ਫੂਡ ਕਲਰ, ਕਿਉਂਕਿ ਇਹ ਬਸੰਤ ਪੰਚਮੀ ਲਈ ਬਣਾ ਰਹੇ ਹਾਂ। ਦੋ ਇਲਾਇਚੀਆਂ ਪਾਵਾਂਗੇ। ਚੀਨੀ ਘੁਲਣ ਤੱਕ ਪਾਣੀ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਇੱਕ ਪੈਨ ਲਵਾਂਗੇ, ਪੌਣੀ ਕੌਲੀ ਮੈਂ ਇਹਦੇ ਵਿੱਚ ਦੇਸੀ ਘਿਓ ਦੀ ਐਡ ਕੀਤੀ ਆ ਤੇ ਇਹਦੇ ਵਿੱਚ ਪੌਣੀ ਕੌਲੀ ਅਸੀਂ ਬੇਸਣ ਦੀ ਤੇ 2 ਚਮਚ ਅਸੀਂ ਸੂਜੀ ਦੇ ਲਵਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਸੂਜੀ ਤੇ ਬੇਸਣ ਨੂੰ ਚੰਗੀ ਤਰ੍ਹਾਂ ਖੁਸ਼ਬੂ ਆਉਣ ਤੱਕ ਭੁੰਨ ਲਾਂਗੇ। ਜਦੋਂ ਤੱਕ ਇਹਦੀ ਝੱਗ ਹੈ ਜਿਹੜਾ ਖਤਮ ਨਾ ਹੋ ਜਾਵੇ, ਉਦੋਂ ਤੱਕ ਭੁੰਨ ਲੈਣਾ ਲਗਾਤਾਰ ਚਲਾਉਂਦੇ ਹੋਏ। ਜਦੋਂ ਝੱਗ ਬਿਲਕੁਲ ਖਤਮ ਹੋ ਜਾਵੇ ਉੱਪਰ ਤੋਂ, ਫਿਰ ਇਹਦੇ ਵਿੱਚ ਅਸੀਂ ਡਰਾਈ ਫਰੂਟ ਐਡ ਕਰ ਦਾਂਗੇ। ਤੁਸੀਂ ਕੋਈ ਵੀ ਆਪਣੀ ਮਨਪਸੰਦ ਦੇ ਡਰਾਈ ਫਰੂਟ ਐਡ ਕਰ ਸਕਦੇ ਹੋ। ਬਿਲਕੁਲ ਸਲੋ ਗੈਸ ਤੇ ਬਣਾ ਕੇ ਤਿਆਰ ਕਰਾਂਗੇ। 2-3 ਚਮਚ ਅਸੀਂ ਦੁੱਧ ਦੇ ਐਡ ਕਰਨੇ ਆ ਇਹਦੇ ਵਿੱਚ। ਚੰਗੀ ਤਰ੍ਹਾਂ ਇਹਨੂੰ ਹਿਲਾਉਂਦੇ ਹੋਏ ਚਲਾ ਲਵਾਂਗੇ। ਜੇ ਜਿਹੜੇ ਅਸੀਂ ਪਾਣੀ ਵਿੱਚ ਚੀਨੀ ਘੋਲ ਕੇ ਰੱਖੇ ਸੀ, ਥੋੜ੍ਹਾ ਥੋੜ੍ਹਾ ਕਰਕੇ ਇਹਦੇ ਵਿੱਚ ਪਾਉਂਦੇ ਜਾਵਾਂਗੇ। ਇੱਕਦਮ ਸਾਰਾ ਨਹੀਂ ਪਾਣਾ, ਥੋੜ੍ਹਾ ਥੋੜ੍ਹਾ ਪਾਣੀ, ਚਾਸ਼ਨੀ ਬਣਾਈ ਜਿਹੜੀ ਉਹ ਥੋੜ੍ਹੀ ਥੋੜ੍ਹੀ ਕਰਕੇ ਐਡ ਕਰਦੇ ਜਾਵਾਂਗੇ ਤੇ ਜਦੋਂ ਤੱਕ ਬਿਲਕੁਲ ਡਰਾਈ ਨਾ ਹੋ ਜਾਵੇ, ਉਦੋਂ ਤੱਕ ਪਕਾ ਲਵਾਂਗੇ। 2 ਚਮਚ ਅਸੀਂ ਦੇਸੀ ਘਿਓ ਦੇ ਬਚਾ ਕੇ ਰੱਖੇ ਸੀ, ਉਹ ਇਸ ਟਾਈਮ ਤੇ ਐਡ ਕਰ ਦਾਂਗੇ। ਸਾਡਾ ਕੜਾਹ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਬਸੰਤ ਪੰਚਮੀ ਦੇ ਮੌਕੇ ਤੇ ਤੁਸੀਂ ਇੱਕ ਵਾਰ ਇਹਨੂੰ ਜ਼ਰੂਰ ਬਣਾ ਕੇ ਦੇਖਿਓ। ਮਿਲਦੇ ਹਾਂ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।